Punjabi Culture ਦੇਖ ਰਹੇ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਮੈਂ ਤੁਹਾਨੂੰ ਇੱਕ ਹੋਰ ਪੁਰਾਣੀ ਚੀਜ਼ ਬਾਰੇ ਜਾਣਕਾਰੀ ਦੇਣ ਜਾ ਰਿਹਾ, ਜੋ ਕਿ ਪਹਿਲੇ ਸਮਿਆਂ 'ਚ ਵਰਤੀ ਜਾਂਦੀ ਸੀ। ਸੋ ਅੱਜ ਕੱਲ੍ਹ ਉਸਦਾ ਰਿਵਾਜ ਬਹੁਤ ਘੱਟ ਗਿਆ। ਸੋ ਉਹ ਚੀਜ਼ ਆ ਜੀ ਪੱਖੀ, ਹੱਥ ਪੱਖੀ ਜਿਹਨੂੰ ਕਹਿੰਦੇ ਨੇ, ਜਿਹਦੇ ਨਾਲ ਝੱਲ ਮਾਰਦੇ ਹੁੰਦੇ ਸੀ। ਸੋ ਉਸ ਪੱਖੀ ਬਾਰੇ ਅੱਜ ਮੈਂ ਤੁਹਾਨੂੰ ਜਾਣਕਾਰੀ ਦੇਣ ਜਾ ਰਿਹਾ। ਕਿਰਪਾ ਕਰਕੇ ਵੀਡੀਓ ਨੂੰ ਪੂਰੀ ਜ਼ਰੂਰ ਦੇਖਣਾ ਤੇ ਲਾਈਕ, ਸ਼ੇਅਰ ਤੇ ਕਮੈਂਟ ਵੀ ਜ਼ਰੂਰ ਕਰਨਾ ਜੀ। ਸੋ ਚਲੋ ਫਿਰ ਦਿਖਾਉਣਾ ਤੁਹਾਨੂੰ ਪੱਖੀ ਤੇ ਦਿੰਦਾ ਉਹਦੇ ਬਾਰੇ ਜਾਣਕਾਰੀ। ਇਹ ਹੁੰਦੀ ਹੈ ਜੀ ਹੱਥ ਪੱਖੀ। ਆਪਣੇ ਪੰਜਾਬ ਦੇਸ ਵਿੱਚ ਸਰਦੀਆਂ ਵਿੱਚ ਠੰਡ ਵੀ ਅੰਤਾਂ ਦੀ ਪੈਂਦੀ ਹੈ ਤੇ ਪੋਹ ਮਾਘ ਮਹੀਨਿਆਂ ਵਿੱਚ ਕੋਰੇ ਪੈਂਦੇ ਨੇ ਤੇ ਉਦੋਂ ਤਾਪਮਾਨ 0 ਡਿਗਰੀ ਤੱਕ ਚਲਾ ਜਾਂਦਾ ਏ। ਪਰ ਇੱਥੇ ਗਰਮੀ ਵੀ ਬਹੁਤ ਪੈਂਦੀ ਆ। ਸੰਸਾਰ ਵਿੱਚ ਸਭ ਤੋਂ ਉੱਚਾ ਪਾਰਾ ਮੁਲਤਾਨ ਵਿੱਚ ਹੀ ਚੜ੍ਹਦਾ ਏ। ਭਾਦੋਂ ਦੇ ਚੁਮਾਸੇ ਵਿੱਚ ਦਮ ਘੁੱਟਣ ਲੱਗਦਾ। ਪੁਰਾਣੇ ਪੰਜਾਬ ਵਿੱਚ ਗੁੰਮ-ਸੁੰਮ ਘਰਾਂ ਵਿੱਚ ਕਿਧਰੋਂ ਵੀ ਹਵਾ ਨਹੀਂ ਸੀ ਲੱਗਦੀ। ਹੁੰਮ ਇੰਨਾ ਹੁੰਦਾ ਸੀ ਕਿ ਮੁੜਕਾ ਪੈਰਾਂ ਤੱਕ ਵਗ ਜਾਂਦਾ ਸੀ। ਅੱਜ ਵਾਂਗ ਕਿਧਰੇ ਵੀ ਬਿਜਲੀ ਦੇ ਪੱਖੇ ਨਹੀਂ ਸਨ ਹੁੰਦੇ ਉਸ ਸਮੇਂ। ਕਹਿੰਦੇ ਨੇ ਕਿ ਗੈਂਡਾ ਸਾਲ ਦੇ ਬਾਕੀ ਸਾਰੇ ਮਹੀਨੇ ਧੁੱਪ ਸਹਿ ਲੈਂਦਾ ਏ, ਪਰ ਭਾਦੋਂ ਦੀ ਧੁੱਪ ਉਸ ਤੋਂ ਵੀ ਨਹੀਂ ਸਹਾਰੀ ਜਾਂਦੀ। ਚੁਮਾਸੇ ਜਾਣੀ ਚਾਰ ਮਾਸ, 4 ਮਹੀਨੇ, ਜੇਠ, ਹਾੜ, ਸਾਉਣ ਤੇ ਭਾਦੋਂ। ਇਹ ਮਹੀਨੇ ਪੰਜਾਬ ਵਿੱਚ ਅਤੀ ਗਰਮੀ ਦੇ ਹੁੰਦੇ ਹਨ। ਪੰਜਾਬੀ ਵਿੱਚ ਕਹਾਵਤ ਵੀ ਹੈ, ਪੰਜਾਬੀ ਵਿੱਚ ਇੱਕ ਕਹਾਵਤ ਵੀ ਆ ਕਿ ਜੱਟ ਭਾਦੋਂ ਦੇ ਚੁਮਾਸਿਓਂ ਡਰਦਾ ਸਾਧ ਹੋ ਗਿਆ ਸੀ। ਭਾਦੋਂ ਵਿੱਚ ਮੱਕੀਆਂ, ਕਮਾਦ ਤੇ ਕਪਾਹ ਦੀ ਗੋਡੀ ਕਰਨੀ ਹੁੰਦੀ ਸੀ। ਇਸ ਮਹੀਨੇ ਹਵਾ ਵਿੱਚ ਭਾਰੀ ਨਮੀ ਹੋਣ ਕਰਕੇ ਸਰੀਰ ਦੇ ਮੁੜਕੇ ਨਾਲ ਵਾਸ਼ਪੀਕਰਨ ਨਹੀਂ ਸੀ ਹੁੰਦਾ, ਜਿਸ ਕਰਕੇ ਧੁੱਪ ਹੋਰ ਵੀ ਚੁੱਭਦੀ ਆ। ਇਹਨਾਂ ਮਹੀਨਿਆਂ ਵਿੱਚ ਵਹੁਟੀਆਂ ਦੀ ਹੋਰ ਵੀ ਵੱਧ ਸ਼ਾਮਤ ਆ ਜਾਂਦੀ ਆ। ਉਹਨਾਂ ਨੂੰ ਘੁੰਡ ਕੱਢਣਾ ਪੈਂਦਾ ਅਤੇ ਸਾਰੇ ਕੱਪੜੇ ਪਾਉਣੇ ਪੈਂਦੇ। ਪੇਕੇ ਕੁੜੀਆਂ ਤਾਂ ਚੁੰਨੀ ਲਾਹ ਲੈਂਦੀਆਂ ਅਤੇ ਪਿੱਪਲਾਂ ਜਾਂ ਹੋਰ ਰੁੱਖਾਂ ਹੇਠ ਵੀ ਆਪਣੇ ਵੀਰਾਂ ਦੇ ਕੋਲ ਮੰਜੇ ਡਾਹ ਬੈਠਦੀਆਂ, ਪਰ ਵਹੁਟੀਆਂ ਨੂੰ ਘਰੇ ਹੀ ਰਹਿਣਾ ਹੁੰਦਾ ਅਤੇ ਉਹ ਰਹਿਣਾ ਵੀ ਪਰਦੇ ਵਿੱਚ ਹੁੰਦਾ। ਭਾਦੋਂ ਦੇ ਮਹੀਨੇ ਵਿੱਚ ਗੋਰੀਆਂ ਦੀਆਂ ਘਰਾਂ ਦੇ ਅੰਦਰ ਕੁੜਤੀਆਂ ਮੁੜਕੇ ਨਾਲ ਭਿੱਜ ਜਾਂਦੀਆਂ। ਅਜਿਹੀ ਗਰਮੀ ਵਿੱਚ ਵਹੁਟੀਆਂ ਨੂੰ ਆਟਾ ਪੀਹਣਾ ਪੈਂਦਾ ਅਤੇ ਗੁੰਨ੍ਹ ਕੇ ਰੋਟੀਆਂ ਵੀ ਪਕਾਉਣੀਆਂ ਪੈਂਦੀਆਂ। ਮਰਦ ਵਹੁਟੀਆਂ 'ਤੇ ਤਰਸ ਤਾਂ ਕਰਦੇ, ਪਰ ਰੋਟੀਆਂ ਤਾਂ ਵਹੁਟੀਆਂ ਨੂੰ ਹੀ ਲਾਹੁਣੀਆਂ ਪਕਾਉਣੀਆਂ ਪੈਂਦੀਆਂ। ਗਰਮੀ ਦੇ ਇਹਨਾਂ ਦਿਨਾਂ ਵਿੱਚ ਪੱਖੀਆਂ ਦਾ ਹੀ ਆਸਰਾ ਹੁੰਦਾ। ਮਾਵਾਂ ਆਪਣੇ ਨਿੱਕੇ ਨਿੱਕੇ ਬਾਲਾਂ ਨੂੰ ਪੱਖੀਆਂ ਝੱਲਦੀਆਂ ਰਹਿੰਦੀਆਂ। ਸਿਖਰ ਦੁਪਹਿਰੇ ਘਰ ਦੇ ਹਰ ਇੱਕ ਜੀਅ ਦੇ ਹੱਥ ਵਿੱਚ ਪੱਖੀ ਜ਼ਰੂਰ ਹੁੰਦੀ। ਵਹੁਟੀਆਂ ਰੀਝ ਕਰਦੀਆਂ ਕਿ ਕੰਤ ਉਹਨਾਂ ਨੂੰ ਪੱਖੀ ਦੀ ਹਵਾ ਦੇਵੇ। ਨਵੀਆਂ ਵਿਆਹੀਆਂ ਕੁੜੀਆਂ ਤਾਂ ਸਹੁਰਿਆਂ ਦੀਆਂ ਬੰਦਸ਼ਾਂ, ਗਰਮੀ ਅਤੇ ਹੁੰਮਸ ਤੋਂ ਅੱਕ ਕੇ ਕਹਿ ਉੱਠਦੀਆਂ, ਹਾੜ੍ਹ ਦੇ ਮਹੀਨੇ ਧੁੱਪਾਂ ਪੈਣ ਨੀ ਕਰਾਰੀਆਂ, ਨਿੱਝ ਮੈਂ ਵਿਆਹੀ ਬੁੱਲੇ ਲੁੱਟਣ ਕੁਆਰੀਆਂ। ਹਾੜ੍ਹ ਦੇ ਮਹੀਨੇ ਧੁੱਪਾਂ ਪੈਣ ਨੀ ਕਰਾਰੀਆਂ, ਨਿੱਝ ਮੈਂ ਵਿਆਹੀ ਬੁੱਲੇ ਲੁੱਟਣ ਕੁਆਰੀਆਂ। ਇਸੇ ਮਹੀਨੇ, ਗਰਮੀਆਂ ਦੇ ਇਸੇ ਮਹੀਨੇ ਵਿੱਚ ਵਹੁਟੀਆਂ ਆਪਣੇ ਕੰਤਾਂ ਨੂੰ ਪੱਖੀਆਂ ਦਾ ਜੋੜਾ ਲੈ ਕੇ ਦੇਣ ਦੀ ਫਰਮਾਇਸ਼ ਵੀ ਕਰਦੀਆਂ। ਪੱਖੀ ਸ਼ਬਦ ਪੱਖੀ ਭਾਵ ਖੰਭ ਤੋਂ ਬਣਿਆ ਹੈ। ਪੱਖੀ ਵੀ ਪੰਛੀ ਦੇ ਖੰਭ ਵਰਗੀ ਹੁੰਦੀ ਹੈ। ਪੱਖੀ ਝੱਲਣਾ ਮੁਹਾਵਰਾ, ਜਿਸ ਦਾ ਅਰਥ ਹੈ ਸੇਵਾ ਕਰਨੀ। ਪੱਖੀ ਦਾ ਸਾਡੇ ਵਿਰਸੇ ਵਿੱਚ ਬੜਾ ਮਹੱਤਵਪੂਰਨ ਸਥਾਨ ਰਿਹਾ ਹੈ। ਗੁਰਬਾਣੀ ਵਿੱਚ ਵੀ ਪੱਖੀ ਬਾਰੇ ਜ਼ਿਕਰ ਆਉਂਦਾ ਹੈ।
ਪੰਜਾਬ ਵਿੱਚ ਪੱਖੀਆਂ ਘਰ ਘਰ ਬਣਦੀਆਂ ਸਨ। ਇਹ ਦਾਜ ਵਿੱਚ ਦਿੱਤੀਆਂ ਜਾਂਦੀਆਂ ਸਨ। ਕੁੜੀਆਂ ਸਿਲਮ ਸਿਤਾਰੇ ਤੇ ਬਰਕ ਲਾ ਕੇ ਪੱਖੀਆਂ ਬਣਾਉਂਦੀਆਂ। ਪਹਿਲਾਂ ਪੱਖੀਆਂ ਦੀ ਬਣਤਰ ਵੀ ਅੱਜ ਵਰਗੀ ਨਹੀਂ ਸੀ ਹੁੰਦੀ। ਘੁੰਮਣ ਵਾਲੀਆਂ ਪੱਖੀਆਂ ਦੇ ਫਰੇਮ ਬਹੁਤ ਬਾਅਦ ਵਿੱਚ ਆਏ। ਪਹਿਲਾਂ ਪਹਿਲਾਂ ਬਾਂਸ ਜਾਂ ਬੈਂਤ ਦੀ 1 ਫੁੱਟ, 1.25 ਫੁੱਟ ਪਤਲੀ ਫੱਟੀ ਲੈ ਕੇ ਉਸ ਉੱਤੇ ਦਰੀ ਵਾਂਗ ਉਣਾਈ ਕੀਤੀ ਜਾਂਦੀ ਸੀ, ਬੁਣਾਈ ਕੀਤੀ ਜਾਂਦੀ ਸੀ। ਇਸ ਵਿੱਚ ਬੇਲ ਬੂਟੇ ਪਾਏ ਜਾਂਦੇ ਸਨ। ਇਹ ਪੱਖੀ ਮੋਟੇ ਦਰੀ ਵਰਗੇ ਕੱਪੜੇ ਦੀ ਹੁੰਦੀ ਸੀ ਅਤੇ ਘੁੰਮਦੀ ਨਹੀਂ ਸੀ ਹੁੰਦੀ। ਪੱਖੀਆਂ ਖਜੂਰ ਦੀਆਂ ਟਾਹਣੀਆਂ ਦੀਆਂ ਵੀ ਬਣਦੀਆਂ ਸਨ। ਇਸ ਟਾਹਣੀ ਉੱਤੇ ਸੰਘਣੇ ਅਤੇ ਫੁੱਟ ਫੁੱਟ ਲੰਮੇ ਪਤਲੇ ਪੱਤੇ ਹੁੰਦੇ ਸਨ, ਜਿਨ੍ਹਾਂ ਨੂੰ ਤਾਣਾ ਮੰਨ ਕੇ ਹੋਰ ਪੱਤਿਆਂ ਦਾ ਪੇਟਾ ਪਾ ਲਿਆ ਜਾਂਦਾ ਸੀ। ਇਹਨਾਂ ਨੂੰ ਸਿਰੇ ਉੱਤੇ ਪਤਲੀ ਜਿਹੀ ਮਗਜੀ ਲਾ ਦਿੱਤੀ ਜਾਂਦੀ, ਪਰ ਘੁੰਮਦੀਆਂ ਇਹ ਵੀ ਨਹੀਂ ਸਨ। ਘੁੰਮਣ ਵਾਲੇ ਪੱਖੀ ਦੇ ਫਰੇਮਾਂ ਤਾਂ ਪੱਖੀਆਂ ਦੀ ਘਰੇਲੂ ਸਨਅਤ ਵਿੱਚ ਇਨਕਲਾਬ ਲੈ ਆਂਦਾ। ਘੁੰਮਣ ਵਾਲੀ ਪੱਖੀ ਦਾ ਫਰੇਮ ਲੋਹੇ ਦਾ ਹੁੰਦਾ ਸੀ। ਹੱਥੀ ਦੇ ਦੋ ਪਾਸੇ ਘੁੰਮਣ ਵਾਲੇ ਕਲਿੱਪ ਲੱਗੇ ਹੁੰਦੇ ਸਨ। ਅੱਗੇ ਪੱਖੀ ਦਾ ਗੋਲ ਲੋਹੇ ਦਾ ਫਰੇਮ ਹੁੰਦਾ ਸੀ। ਇਸ ਗੋਲ ਪੱਖੀ ਨੂੰ ਕੁੜੀਆਂ ਉੱਨ ਦੀ ਡੋਰੀ ਨਾਲ, ਕਰੋਸ਼ੀਏ ਨਾਲ ਕਢਾਈ ਕਰ ਲੈਂਦੀਆਂ। ਕਈ ਸੁੱਚੇ ਧਾਗੇ ਨਾਲ ਬੁਣਦੀਆਂ ਅਤੇ ਬੇਲ ਬੂਟੇ ਪਾਉਂਦੀਆਂ। ਕਈ ਇਸ ਗੋਲ ਫਰੇਮ ਉੱਤੇ ਸੋਹਣਾ ਰੇਸ਼ਮੀ ਕੱਪੜਾ ਜਾਂ ਸ਼ਨੀਲ ਸਿਉਂ ਲੈਂਦੀਆਂ ਅਤੇ ਇਸ ਕੱਪੜੇ ਉੱਤੇ ਫੁੱਲ ਬੂਟੇ ਪਾ ਦਿੰਦੀਆਂ। ਕਈ ਇਸ ਉੱਤੇ ਸੂਈ ਨਾਲ ਤਾਜ ਮਹਿਲ ਬਣਾ ਦਿੰਦੀਆਂ। ਕਈ ਹੋਰ ਵੱਖ ਵੱਖ ਰੰਗਾਂ ਦੇ ਵੱਖ ਵੱਖ ਡਿਜ਼ਾਇਨ ਪਾ ਲੈਂਦੀਆਂ। ਇਸ ਮਗਰੋਂ ਪੱਖੀ ਨੂੰ ਝਾਲਰ ਲਾਈ ਜਾਂਦੀ। ਝਾਲਰ ਇੱਕ ਖਾਸ ਨਮੂਨੇ ਦੀ ਬਣਾਈ ਜਾਂਦੀ ਸੀ, ਜਿਹੜੀ ਕਿ ਪੱਖੀ ਵਾਲੇ ਪਾਸਿਓਂ ਪਲੇਟ ਪਾ ਕੇ ਛੋਟੀ ਕੀਤੀ ਹੁੰਦੀ ਸੀ ਅਤੇ ਬਾਹਰੋਂ ਖੁੱਲ੍ਹੀ ਹੁੰਦੀ ਸੀ। ਕਈ ਪੱਖੀਆਂ ਦੀਆਂ ਡੰਡੀਆਂ ਦੇ ਸਿਰਿਆਂ ਉੱਤੇ ਨਿੱਕੇ ਨਿੱਕੇ ਮੂੰਹ ਦੇਖਣ ਵਾਲੇ ਸੀਸੇ ਫਿੱਟ ਕੀਤੇ ਹੁੰਦੇ ਸਨ। ਪ੍ਰਾਹੁਣੇ ਇਹਨਾਂ ਸੀਸਿਆਂ ਵਿੱਚੋਂ ਵੇਖ ਕੇ ਆਪਣੀਆਂ ਮੁੱਛਾਂ ਦੇ ਕੁੰਡ ਠੀਕ ਕਰ ਲੈਂਦੇ ਸਨ। ਕਈ ਜਵਾਈ ਇਹਨਾਂ ਸੀਸਿਆਂ ਰਾਹੀਂ ਆਪਣੀਆਂ ਸਾਲੀਆਂ ਨੂੰ ਨਿਹਾਰਦੇ ਰਹਿੰਦੇ ਸਨ।
ਪੱਖੀਆਂ ਸੋਫਿਆਂ ਦੀ ਸਜਾਵਟ ਵਾਸਤੇ ਟੰਗੀਆਂ ਹੁੰਦੀਆਂ ਸਨ। ਨਵੇਂ ਆਏ ਪ੍ਰਾਹੁਣੇ ਨੂੰ ਸੰਦੂਕ ਵਿੱਚੋਂ ਕੱਢ ਕੇ ਨਵੀਂ ਪੱਖੀ ਦਿੱਤੀ ਜਾਂਦੀ ਸੀ। ਔਰਤ ਜਾਤੀ ਮਰਦ ਨੂੰ ਪੱਖੀ ਝੱਲਦੀ ਹੈ, ਪਰ ਮਰਦ ਕਦੇ ਔਰਤ ਨੂੰ ਪੱਖੀ ਨਹੀਂ ਝੱਲਦਾ। ਸੋ ਅੱਜ ਕੱਲ੍ਹ ਇਹ ਪੱਖੀਆਂ ਅਤੇ ਪੱਖੇ ਕਿਤੇ ਕਿਤੇ ਰੁਲਦੇ ਫਿਰਦੇ ਦਿਸ ਰਹੇ ਹਨ। ਇਹਨਾਂ ਨੂੰ ਸੁੱਟਣ ਨੂੰ ਜੀਅ ਵੀ ਨਹੀਂ ਕਰਦਾ, ਪਰ ਰੱਖਣ ਦਾ ਕੀ ਫਾਇਦਾ? ਬਿਜਲੀ 24 ਘੰਟੇ ਹੈ ਅਤੇ ਪੱਖੇ ਅਤੇ ਏਸੀ ਸੇਵਾ ਵਿੱਚ ਹਾਜ਼ਰ ਹਨ। ਹੁਣ ਤਾਂ ਘੁੰਗਰੂਆਂ ਵਾਲੀਆਂ ਅਤੇ ਨਾ ਸ਼ੀਸ਼ਿਆਂ ਵਾਲੀਆਂ ਪੱਖੀਆਂ ਰਹੀਆਂ। ਹੁਣ ਤਾਂ ਇਹ ਵਿਰਸੇ ਦੇ ਅਜਾਇਬ ਘਰਾਂ ਵਿੱਚ ਹੀ ਦੇਖਣ ਨੂੰ ਮਿਲਦੀਆਂ ਹਨ। ਸੋ ਇਹ ਤੀ ਜੀ ਪੱਖੀ ਬਾਰੇ ਜਾਣਕਾਰੀ। ਜੇ ਵੀਡੀਓ ਵਧੀਆ ਲੱਗੀ ਹੋਵੇ ਤਾਂ ਕਿਰਪਾ ਕਰਕੇ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦੇਣਾ ਜੀ। ਸੋ ਆਉਣ ਵਾਲੇ ਬਲੌਗ 'ਚ ਤੁਹਾਨੂੰ ਹੋਰ ਕੋਈ ਪੁਰਾਣੀ ਚੀਜ਼ ਦਿਖਾਵਾਂਗਾ ਜੋ ਕਿ ਪਹਿਲੇ ਸਮੇਂ ਵਿੱਚ ਵਰਤੀ ਜਾਂਦੀ ਸੀ। ਉਦੋਂ ਤੱਕ ਲਈ ਰੱਬ ਰਾਖਾ।